ਮੇਰਾ ਚੇਲਾ,
ਕੋਈ ਨਾ ਪੁੱਤ, ਜਦੋਂ ਨੱਕ ਕੋਲ ਦੀ ਸ਼ੁਰ ਕਰਕੇ ਲੰਘੀ ਨਾ ਕਹਾੜੀ, ਭੱਜਿਆ ਫਿਰੇਗਾ ਤੂੰ ਤਾਂ, ਡਰਦਾ ਨਹੀਂ ਤੂੰ।
ਓਏ ਮੇਰਾ ਚੇਲਾ ਉਹ ਬਥੇਰਾ ਨੂੰ ਸੱਠਾ ਦਿੱਤਾ ਦਸਾਵਰ ਗਲੀ ਦਿੱਲੀ ਚੋਂ।
ਹੋ ਤੇਰਾ ਇੱਕ ਅੱਧੀ ਵਾਰ ਤੁੱਕਾ ਲੱਗ ਗਿਆ। ਓਏ ਨਾ ਸਮਝ ਆਪਦੇ ਆਪ ਨੂੰ ਬਾਬਾ, ਨਾ ਸਮਝ।
ਮੈਂ ਬਚਨ ਕਰ ਦੂੰ, ਤੈਨੂੰ ਦੱਸਾਂ ਮੈਂ।
ਤੇਰੇ ਵੀਰੇ ਟਿਕ ਜਾ। ਕਾਹਦੇ ਬਚਨ ਕਰੇਗਾ? ਲਾਹੀ ਚੱਪਲ ਇਹਨੂੰ ਕਰਾਈ ਬਚਨ।
ਤੁਸੀਂ ਬੁੱਕੇ ਕਾਹਤੋਂ?
ਮੇਰੇ ਸਾਲਿਆ, ਤੇਰੀ ਤਾਈ ਲੱਗਦੀ ਆ ਬਣਿਆ ਬੁੱਗੇ ਦਾ।
ਤੈਨੂੰ ਸ਼ਰਮ ਨਹੀਂ ਆਉਂਦੀ? ਮੈਂ ਤੇਰੀ
ਬੁੱਗੇ ਅੱਜ ਤੱਕ ਮੈਂ ਨਹੀਂ ਕਿਹਾ ਕੰਜਰ ਦਿਆ।
ਹਾਏ ਬਾਬਾ ਜੀ, ਜੁੱਤੀ ਪੈ ਗਈ।
ਉਹ ਸਾਡੇ ਕੋਈ ਗੱਲ ਨਹੀਂ,
ਤਾਈ ਆ ਤੇਰੀ ਤਾਈ, ਸ਼ਰਮ ਕਰ ਲੈ ਚੌਰਿਆ।
ਉਹ ਸਾਡੇ ਕਾਹਦੇ ਰਿਸ਼ਤੇ ਹੁੰਦੇ ਨੇਗੇ ਫੱਫੜ।
ਇਹ ਤਾਂ ਹਿੱਲ ਗਿਆ, ਇਹਨੂੰ ਪਾਗਲਖਾਨੇ ਸੁੱਟਿਓ।
ਮੇਰੇ ਸਾਲੇ ਤਾਂ ਹੀ ਤੇਰੇ ਵਰਗੇ ਜੇਲ੍ਹਾਂ 'ਚ ਬੈਠੇ ਨੇ ਸਾਰੇ, ਜਿੰਨੇ ਬਾਬੇ ਨੇ ਸਾਰੇ ਦੇ ਸਾਰੇ ਜੇਲ੍ਹਾਂ 'ਚ ਲੰਡੇ ਲੁੱਚੇ। ਮੇਰੇ ਸਾਲੇ ਦੀ ਜ਼ਮਾਨਤ ਵੀ ਨਹੀਂ ਹੁੰਦੀ।
ਪਰੋਲ ਮਿਲਣ ਲੱਗੀ ਤਾਂ ਪਰੋਲ ਮਿਲਦੀ ਆ ਹੁਣ ਤਾਂ, 33ਵੀਂ ਚੱਲ ਰਹੀ ਆ ਤੁਹਾਡੀ।
ਉਹ ਫਲੋ ਫਲੋ ਚ ਕਿਹਾ ਗਿਆ।
ਆਓ ਦੇਖ ਲਾ, ਆਓ ਦੇਖ ਲੈ।
ਆ ਸਾਲਾ ਟੋਬੇ ਦਾ ਗਵਾਹ ਡੱਡੂ।
ਨਾ ਤੈਨੂੰ ਸ਼ਰਮ ਨਹੀਂ ਹੈਗੀ ਹੈ? ਹੈ ਨਹੀਂ ਸ਼ਰਮ?
ਉਹ ਮੈਂ ਤੇਰੇ ਆਗੇ ਮਰ ਗਈ ਯਾਰ, ਮਰ ਗਈ ਹੁਣ ਮੈਂ ਮਾਰਿਆ ਆ ਇੱਕ ਮਿੰਟ, ਡਰਦੇ ਸੀ ਵੀ ਨਹੀਂ ਫਿਰ।
ਤੇਰੇ ਡੱਕਰੇ ਕਰ ਦੂ, ਤੇਰੇ ਡੱਕਰੇ ਕਰ ਦੂ। ਬਚ ਜਾ ਜੇ ਬਚਿਆ ਜਾਂਦਾ। ਮੇਰੇ ਲਵੇ ਨਹੀਂ ਫੇਰਾ, ਮੁਖਤਿਆਰੇ ਲਵੇ ਨਹੀਂ, ਤੈਨੂੰ ਦੱਸਾਂ ਮੈਂ।
ਸਾਡੇ ਘਰ ਦੇ ਦਰਵਾਜ਼ੇ ਭਾਈ ਤੇਰੇ ਲਈ ਬੰਦ, ਤੈਨੂੰ ਚਾਹੇ ਪਿੰਡ 'ਚ ਕੋਈ ਦੋ ਵਾਰੀ ਮਾਰ ਦੇ।
ਸ਼ਰਮ ਕਰ
ਹਾਏ ਉਹ ਦੇਖ ਲੈ ਬੈਤਲ ਬੈਤਲ ਨੇ, ਦੇਖ ਲੈ ਮੇਰਾ ਤਾਇਆ ਪਿੱਛੇ ਲਾ ਲੈ, ਘਰ ਖਾ ਗਈ ਸਾਡਾ।
ਮੇਰੇ ਸਾਲੇ, ਸ਼ਰਮ ਕਰ ਲੈ, ਕਿਵੇਂ ਬੋਲਦਾ।
ਹਾਏ ਓਏ ਮੇਰੇ ਤੇ ਉਹਦੇ ਹੱਥ ਚੱਕ ਦਿਓ ਮੇਰੇ ਤੇ, ਦੇਖ ਲੈ ਫਿਰ।
ਚੱਕੂ ਨਹੀਂ ਹੱਥ, ਤੂੰ ਬੁੱਗੇ ਕਹਿਣਾ।
ਹਾਏ ਉਹ ਤੋਂ ਮਾਰ ਨਾ ਲੈ, ਤੇਰੇ ਤੇ ਕੁਝ ਕਰਾਤਾ, ਤੇਰੇ ਤੇ ਵਸ਼ੀਕਰਨ ਕਰਾਤਾ ਇਹਨੇ ਜਨਾਨੀ
ਇਹਦਾ ਹੱਥ ਚੱਕਦੀ ਤੁਹਾਡੇ ਨੋਟ ਕੱਟ ਪਾਣੇ ਜੀ।
ਰਾਤਾ ਬੱਚੀ ਕਰਨਾ ਆਪਣੀ ਜਨਾਨੀ ਪਿੱਛੇ ਹੀ
ਨੇ।
ਹਾਂ,
ਲੱਗੂ, ਹੋਰ ਤੇਰੇ ਪਿੱਛੇ ਲੱਗੂਗਾ ਮੈਂ ਬਈ?
ਆਹ ਦੇਖ ਲਾ ਓਏ, ਆਪਦਾ ਖੂਨ ਤਾਪ ਹੁੰਦਾ ਨਹੀਂ, ਪਤਾ ਨਹੀਂ ਤੀਜੇ ਤੋਂ ਕਿੱਥੋਂ ਆਈ ਆ ਉਹ, ਇਹਦੇ ਪਿੱਛੇ ਲੱਗ
ਤੂੰ ਦੇਂਗਾ ਮੈਨੂੰ ਰੋਟੀਆਂ ਪਕਾ ਕੇ?
ਹੁਣ ਤੇਰੇ ਲੜ
ਗਿਆ। ਮੇਰੀ ਗੱਲ ਸੁਣ,
ਸਾਲਾ ਵਿਆਹ ਕੇ ਲਿਆਇਆ।
ਚੱਲ ਮਰਨਾ ਐ ਸਾਡੇ ਘਰੇ ਨਾ ਵੜ ਤੂੰ, ਤੈਨੂੰ ਪੰਨੂ ਫੜ ਕੇ ਜੁੱਧਰ ਆ।
365 ਚਲਿੱਤਰ ਨੇ ਤੇਰੇ ਚ। ਕੀ ਖਵਾਤਾ ਤੈਨੂੰ ਉਹ, ਕੀ ਖਵਾ ਦੇਣੇ ਤੈਨੂੰ?
ਮਰਨੇ ਜਿਹੜਾ ਕੁਛ ਤੂੰ ਖਾਣਾ ਗਾ, ਤੇਰੇ ਨਾਲ ਤਾਂ ਚੰਗਾ ਸੀ ਆਪਦਾ ਘਰ ਤੇ ਵਸਾਈ ਬੈਠਾ, ਤੈਨੂੰ ਤਾਂ ਉਹ ਕੱਢ ਕੇ ਸੁੱਟਤੀ ਉਹ ਆ ਫਿਰ ਗਿਆ ਮਲੰਗ ਵਾਲੇ ਲੱਛਣਾਂ ਤੇ ਹੋਇਆ ਪਿਆਗਾ।
ਕਰ ਗੱਲ, ਕਰ ਗੱਲ
ਘਰ ਵਸਾਉਣ ਵਾਲੇ ਲੱਛਣ ਕਰ ਲੈ।
ਬੰਦਾ ਪਿੱਛੇ ਲਾਈ ਫਿਰਦੀ ਐ।
ਨਾ। ਜਨਾਨੀ ਨਾਲ ਲੜਾ ਲੇਗਾ ਜ਼ਬਾਨ? ਬੋਲ ਪਏਗਾ ਜਨਾਨੀ ਮੂਹਰੇ? ਤਾਂ ਉਹੀ ਨਹੀਂ ਆਉਣ ਦਿੰਦੀਆਂ ਕਿਸੇ ਨੂੰ। ਕਰ ਗੱਲ, ਕਰ।
ਮੇਰਾ ਬੰਦਾ, ਮੈਂ ਚਾਹੇ ਦਿਨ ਚ 10 ਵਾਰੀ ਮੰਗ ਲਾ, ਮੈਂ ਤਾਂ ਅੰਬਲੇ ਨੇ ਤੈਂ ਤਾਂ ਆਪਦੇ ਤੀਵੀਂ ਕੱਢ ਤੇ ਹੁਣ ਮੈਂ ਆਪਦੇ ਘਰੇ ਵਸਾ ਕੇ ਨਾ ਰੱਖਾਂ।
ਦੇਖੋ ਦੀਦੀ ਜੀ, ਮੇਰੀ ਗੱਲ ਸੁਣੋ, ਤੁਸੀਂ ਕੂਲ ਹੋਵੋ ਪਹਿਲਾਂ, ਐਵੇਂ ਨਹੀਂ ਲੜੀਦਾ ਹੁੰਦਾ।
ਮੈਂ ਤੇਰੀ ਤਾਈ ਲੱਗਦੀ ਆ, ਦੀਦੀ ਕਦੋਂ ਤੋਂ ਬਣ ਗਈ?
ਕੋਈ ਨਾ, ਤਾਈਆਂ ਵੀ ਦੀਦੀਆਂ ਵਰਗੇ ਹੁੰਦੇ ਨੇ, ਕੋਈ ਚੱਕਰ ਨਹੀਂ। ਤਾਈ ਦੇਖੋ, ਜਿਹੜਾ ਜਨਾਨੀ ਨਾਮ ਦਾ ਜੀ ਇਹਦੇ ਨਾਲ ਕੋਈ ਖੇਪੜ ਨਹੀਂ ਸਕਦਾ।
ਮੈਂ ਅੱਜ ਪਾਗਲਖਾਨੇ ਵਾਲੇ ਨੂੰ ਫੋਨ ਕਰਦੀ ਆ, ਤੈਨੂੰ ਮੈਂ ਸੰਗਲ ਨਾਲ ਬੰਨੂ ਮਰਨਾ, ਪਾਗਲਖਾਨੇ ਚ ਚਕਾਉਣੀ ਆ ਤੈਨੂੰ।
ਚਲੋ ਜੀ, ਤੁਸੀਂ ਜਾਓ ਮਾੜਾ ਜਾ ਹੋਰ ਗਾਉਂ ਭੱਖੀ ਬੈਠੋ।
ਆ ਜਾ, ਤੇਰੇ ਅੱਗੇ ਧੱਕਾ ਮਾਰੇਗਾ।
ਆਓ ਨਾ ਜੀ, ਮੈਂ ਬਰਫ ਵਾਲਾ ਪਾਣੀ ਪੀ ਲਿਓ।
ਜੀ ਲਾਉਂਦਾ ਉਹ ਮਗਰ, ਜੀ ਲਾਉਂਦਾ ਉਹ, ਸ਼ਰਮ ਨਹੀਂ ਆਉਂਦੀ।
ਬਸ ਕਰ ਕੰਜਰ ਦਾ, ਸ਼ਰਮ ਕਰ ਲੈ, ਮੇਰਾ ਘਰ ਪੱਟੇਗਾ। ਮਸਾ ਘਰ ਬਸਿਆ, ਤੂੰ ਆਪਦਾ ਘਰ ਬਚਾ ਲਾ ਜੇ ਬਚਾਇਆ ਜਾਂਦਾ ਹੈ।
ਹੁਣ ਕਿੱਥੇ ਵਿਚਾਰਾ ਉਹਦਾ ਵਿਆਹ ਤੇ ਮੈਨੂੰ ਲੱਗਦਾ ਕਹਾਂ।
ਤੇਰੀ ਗੱਲ ਸੁ- ਉਹਦੀ ਗੱਲ ਨਹੀਂ ਕਰਦਾ ਕੰਜਰ ਦੇ, ਆਪਦੇ ਆਪ ਨੂੰ ਬਚਾਉਣਾ ਆਉਂਦਾ ਪਰ ਸੂ ਝਾਕੇਗਾ ਫਰਾਲੇ ਦਾਲੇ ਜਬ ਗਾਟਾ ਵਰਤਾ ਤੇਰਾ। ਬਚ ਜਾ ਜੇ ਬਚਿਆ ਜਾਂਦਾ, ਬਚ ਜਾ ਜੇ ਬਚਿਆ ਜਾਂਦਾ।
ਕੋਈ ਨਾ ਦੇਖ।
ਮੈਂ ਤਾਂ।